ਕਿੰਨੇ ਰੁਪਏ ਲੱਗ ਗਏ ਤੇ?
ਦਸ ਦਸ ਲੱਖ ਰੁਪਈਆ।
ਦਸ ਦਸ ਲੱਖ ਰੁਪਏ ਲੱਗ ਗਿਆ।
ਹਾਂ ਹਾਂ, ਧੌਣ ਘੁਮਾ ਕੇ ਬੰਦਾ ਦੇਖਦਾ ਹੈਗਾ ਫਿਰ, ਹਨਾ।
ਦੇਖਦਾ ਵੀ ਕੋਈ ਕੁਛ ਹੈਗਾ ਯਾਰ।
ਇਹਨੇ ਐਡੀ ਭੀੜ ਚੋਂ ਸਾਡੀ ਪਹਿਚਾਣ ਬਣਾਈ ਦੁਨੀਆ 'ਚ, ਹਨਾ, ਇਹਦੇ ਕਰਕੇ ਹੀ ਖੜੇ ਆ ਇੱਥੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਇਹਦੇ ਕਰਕੇ ਖੜੇ। ਲੈ ਵੀ ਮਿੱਤਰੋ, ਤੁਹਾਨੂੰ ਦਿਖਾਉਣਾ ਕਿ ਬੱਕਰਾ ਬਾਈ ਕਹਿੰਦਾ ਵੀ ਇਹਦੀ ਹਾਈਟ ਪੰਜਾਹ ਇੰਚ ਹੈਗੀ। ਕਿਉਂ ਬਾਈ, ਹੈਗੀ ਪੰਜਾਹ ਇੰਚ?
ਹੈਗੀ ਆ ਜੀ ਤੁਹਾਡੇ ਸਾਹਮਣੇ।
ਲੈ ਵੀ ਪੰਜਾਹ ਇੰਚ ਹਾਈਟ ਆ ਬਾਈ, ਦੇਖ ਸਕਦੇ ਹੋਗੇ। ਇਹਦਾ weight ਕਿੰਨਾ ਕੁ ਹੋਊਗਾ ਬਾਈ?
ਡੇਢ ਕੁਆਂਟਲ ਤਾਂ ਹੋਊਗਾ ਜੀ, ਡੇਢ ਕੁਆਂਟਲ।
ਕੁਆਂਟਲ ਤਾਂ ਹੈਗਾ ਨਾ, ਡੇਢ ਕੁਆਂਟਲ। ਠੀਕ ਹੈ ਜੀ।
ਹਾਂਜੀ,
ਇਹਦੀ ਉਮਰ ਕਿੰਨੀ ਹੋ ਗਈ ਬਾਈ?
ਸਾਢੇ ਤਿੰਨ ਸਾਲ ਜੀ।
ਸਾਢੇ ਤਿੰਨ ਸਾਲ। ਲੈ ਵੀ ਸਾਢੇ ਤਿੰਨ ਸਾਲ ਉਮਰ ਹੈਗੀ ਤੇ ਪੰਜਾਹ ਇੰਚ ਬਾਈ ਕਹਿੰਦਾ ਵੀ ਹਾਈਟ ਹੋ ਗਈ।
ਹਾਂਜੀ,
ਦੇਖ ਸਕਦੇ ਬਈ ਬੱਕਰਾ। ਲੈ ਪੈਰ ਚੈੱਕ ਕਰੋ ਬਈ, ਮੋਟੇ ਮੋਟੇ ਪੈਰ ਨੇ ਮਿੱਤਰੋ, ਦੇਖ ਸਕਦੇ ਹੋਗੇ। ਬਰੀਡ ਕਿਵੇਂ ਆ ਰਹੀ ਹੈ ਬਈ ਇਹਦਾ? ਬੱਚਾ ਬੁੱਚਾ ਹੋਇਆ ਤਿਆਰ ਕੋਈ ਦਾ?
ਬੱਚੇ ਹੈਗੇ ਆ ਜੀ ਉਹਦੇ, ਆਪਾਂ ਲੈ ਕੇ ਆਏ ਨਾਲ ਬੱਚੇ।
ਵਧੀਆ ਤਿਆਰ ਹੋ ਰਿਹਾ ਬੱਚਾ।
ਹਾਂਜੀ ਹਾਂਜੀ, ਵਿਕੀ ਵੀ ਜਾ ਰਹੇ ਨੇ।
ਠੀਕ ਹੈ। ਹਾਈਟ ਕਿਵੇਂ ਹੈ ਇਹਦੇ ਬੱਚੇ ਦੀ, ਹਾਈਟ ਕਿਵੇਂ ਹੈਗੀ?
ਹਾਈਟ ਤਰਤਾਲੀ ਇੰਚ ਦਾ ਖੜਾ ਜੀ ਆਪਣੇ ਕੋਲੇ, ਉਹ ਦੋ ਦੰਦ ਦੇ ਵਿੱਚ ਬੱਚਾ ਉੱਥੇ।
ਠੀਕ ਹੈ ਜੀ, ਦੋ ਦੰਦ ਦੇ ਵਿੱਚ ਤਰਤਾਲੀ ਇੰਚ ਹਾਈਟ।
ਹਾਂਜੀ ਹਾਂਜੀ,
ਠੀਕ ਆ। ਐਡਾ ਹੋ ਜਾਊਗਾ ਬੱਕਰਾ?
ਹਾਂ, ਅਸੀਂ ਤਾਂ ਕਹਿੰਦੇ ਇਦੋਂ ਵੀ ਵੱਡਾ ਹੋਵੇ, ਫੇਰ ਹੀ ਸਾਡਾ
ਐਦੂ ਵੱਡਾ। ਸਹੀ ਗੱਲ ਆ। ਬਾਕੀ ਦੇਖਦੇ ਆ ਨਾ ਕੀ ਬਣਦਾ ਬਈ। ਲੈ ਵੀ ਮਿੱਤਰੋ, ਬੱਕਰਾ ਦੇਖ ਸਕਦੇ ਹੋ, ਐ ਖੜਿਆ ਪੂਰਾ ਫਸਿਆ ਵੀ ਉੱਡੂਗਾ ਮੈਂ ਤਾਂ।
ਫੇਰ ਹੀ ਸਾਡਾ ਨਾਂ ਚੱਲਣਾ।
ਦੇਖਦਾ ਟੈਸਟੀਕਲ ਦਿਖਾ ਦਈਏ ਬਈ ਤੁਹਾਨੂੰ ਨਾ ਹਰੇਕ ਚੀਜ਼। ਬਾਕੀ ਬਈ ਜੱਜ ਸਾਹਿਬਾਨ ਦੱਸਣਗੇ ਵੀ ਕੀ ਗੱਲ ਬਾਤ ਹੈਗੀ। ਇਹ ਵੇਚਣਾ ਤਾਂ ਨਹੀਂ ਹੈਗਾ?
ਨਹੀਂ ਜੀ, ਮੈਂ ਕਹਿੰਦਾ ਮੈਨੂੰ ਵੀ ਬਥੇਰੇ ਫੋਨ ਬਾਈ, ਇੰਨੇ ਲੈ ਲਾ, ਇੰਨੇ ਲੈ ਲਾ।
ਬਹੁਤ ਫੋਨ ਆਉਂਦੇ ਨੇ ਮੈਨੂੰ ਯਾਰ ਇਹਦੇ। ਅੱਛਾ ਅੱਛਾ, ਠੀਕ ਆ ਜੀ।
ਓ ਹੋ ਹੋ ਹੋ, ਸੋ ਸੋਚਿਆ ਹੀ ਨਹੀਂ ਯਾਰ, ਦਸ ਦਸ ਲੱਖ ਰੁਪਈਆ।
ਕਿੰਨੇ ਰੁਪਏ ਲੱਗ ਗਏ ਬਈ ਇਹ ਤੇ? ਕਿੰਨੇ ਰੁਪਏ ਲੱਗ ਗਏ ਤੇ? ਦਸ ਦਸ ਲੱਖ ਰੁਪਏ ਲੱਗ ਗਿਆ।
ਹਾਂ ਹਾਂ,
ਲੈ ਵੀ ਬਾਈ ਕਹਿੰਦਾ ਵੀ ਦਸ ਦਸ ਲੱਖ ਰੁਪਏ ਲੱਗ ਗਿਆ ਤੇ, ਪਰ ਦੇਣਾ ਨਹੀਂ ਹੈਗਾ।
ਨਹੀਂ ਜੀ, ਕੋਈ ਗੱਲ ਨਹੀਂ, ਅਜੇ ਕੋਈ ਸੋਚ ਲਾਂਗੇ ਆਉਣ ਵਾਲੇ ਸਮੇਂ, ਆਉਣ ਵਾਲੇ ਸਮੇਂ 'ਚ ਤਿਆਰ ਕਰ ਲਈਏ ਬੱਚੇ ਇਹਦੇ।
ਕਿਉਂ ਨਹੀਂ ਦੇਣਾ ਬਾਈ? ਹਜੇ ਨਹੀਂ ਦੇਣਾ ਹੈਗਾ, ਉਹ ਵੇਚ ਦਾਂਗੇ, ਕੋਈ ਗੱਲ ਅੱਗੇ ਜਾ। ਹਾਂ, ਬੱਚੇ ਤਿਆਰ ਕਰ ਲੈ।
ਯਾਰ ਇਹਨੇ ਐਡੀ ਭੀੜ ਚੋਂ ਸਾਡੀ ਪਹਿਚਾਣ ਬਣਾਈ ਦੁਨੀਆ 'ਚ, ਹਨਾ, ਇਹਦੇ ਕਰਕੇ ਹੀ ਖੜੇ ਆ ਇੱਥੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਇਹਦੇ ਕਰਕੇ ਖੜੇ ਆ। ਸਹੀ ਗੱਲ ਹੈ। ਬਾਈ ਕਹਿੰਦਾ ਵੀ ਇਹਨੇ ਸਾਡੀ ਪਹਿਚਾਣ ਬਣਾਤੀ, ਦੇਖ ਸਕਦੇ ਹੋਗੇ।
ਹਾਂ, ਦੁਨੀਆ 'ਚ।
ਇਹ ਬੱਚਾ ਇੱਥੇ ਕਿ ਨਿੱਕਾ ਜਿਹਾ ਆਪਾਂ ਲੈ ਕੇ ਆਏ ਸੀਗੇ, ਬਹੁਤ ਛੋਟਾ ਲੈ।
ਇਹ ਬੱਚਾ ਬਹੁਤ ਛੋਟਾ ਸੀਗਾ ਜੀ, ਤੁਹਾਨੂੰ ਪਤਾ। ਹਾਂ, ਬਹੁਤ ਦੁੱਧ ਪੀਂਦਾ ਬੱਚਾ ਹੀ ਅਸੀਂ ਲੈ ਕੇ ਆਏ ਸੀਗੇ।
ਠੀਕ ਠੀਕ ਹੈ ਜੀ। ਪਾਲਿਆ ਕਿਵੇਂ ਆ ਵੀ?
ਪਾਲਿਆ, ਦੁੱਧ ਦੱਧ ਪਿਲਾ ਕੇ ਜੀ ਡੇਲੀ।
ਹਾਂਜੀ, ਡੇਲੀ।
ਹਾਂ, ਦੁੱਧ ਪਿਲਾ ਕੇ ਬਹੁਤ ਮਿਹਨਤ ਕੀਤੀ ਜੀ ਇੱਥੇ ਅਸੀਂ।
ਠੀਕ ਆ, ਠੀਕ ਆ ਬਾਈ ਜੀ।
ਹਾਂਜੀ,
ਹੁਣ ਖੁਰਾਕ ਇਹਦੀ ਕਿਵੇਂ ਆ? ਕੀ ਖੁਰਾਕ ਆ ਹੁਣ
ਖੁਰਾਕ ਇਹਦੀ ਜੀ ਬਸ ਦੋ ਲੀਟਰ ਦੇ ਲਗਭਗ ਤਾਂ ਦੁੱਧ ਆ ਜੀ ਡੇਲੀ ਦਾ।
ਡੇਲੀ ਦਾ?
ਹਾਂ, ਮੱਕੀ, ਸਿਲਕਾ, ਸੋਇਆਬੀਨ, ਹਨਾ, ਤੇ ਹੋਰ ਜੋ ਆਪਣੇ ਰੁੱਤ ਮੁਤਾਬਕ ਗਾਜਰਾਂ ਜਾਂ ਚੁਕੰਦਰ, ਉਹ ਵੀ ਅਸੀਂ ਖਿਲਾਉਂਦੇ ਆ ਇਹਨੂੰ, ਵੱਧ ਤੋਂ ਵੱਧ ਖੂਨ ਬਣਦਾ ਰਹਿੰਦਾ ਉਹਦੇ ਨਾਲ।
ਹੂੰ, ਹਾਂਜੀ, ਉਹ ਵੀ ਖਾਈ ਜਾਂਦਾ ਹੈ। ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਲੈ ਵੀ ਦੇਖ ਸਕਦੇ ਹੋ, ਇਹ ਤਾਂ ਰੋਜ਼ ਦੇ ਕਿੰਨੇ ਰੁਪਏ ਲੱਗ ਜਾਂਦੇ ਨੇ ਖੁਰਾਕ ਦੇ
ਨਹੀਂ ਜੀ, ਦੇਖੋ ਖੁਰਾਕ ਸਾਢੇ ਕੁ ਤਿੰਨ ਸੌ ਰੁਪਈਏ ਦੀ ਡੇਲੀ ਦੀ।
ਡੇਲੀ ਦੀ? ਲੈ ਵੀ ਸਾਢੇ ਤਿੰਨ ਸੌ ਰੁਪਏ ਬਾਈ ਕਹਿੰਦਾ ਵੀ ਡੇਲੀ ਦਾ, ਯਾਨੀ ਕਿ ਲਗਭਗ ਬਿਨਾਂ ਗਿਆਰਾਂ ਬਾਰਾਂ ਹਜ਼ਾਰ ਰੁਪਏ ਮਹੀਨੇ ਦਾ, ਦਸ ਮੰਨ ਕੇ ਚੱਲੀਏ ਆਪਾਂ।
ਹਾਂ, ਡੇਲੀ ਦੀ। ਚਲੋ ਦਸ ਮੰਨ ਲਓ। ਹਾਂ,
ਲੈ ਵੀ ਲਗਭਗ ਬਾਈ ਕਹਿੰਦਾ ਵੀ ਦਸ ਹਜ਼ਾਰ ਰੁਪਏ ਮਹੀਨੇ ਦੀ ਖੁਰਾਕ ਆ ਗਈ, ਦੇਖ ਸਕਦੇ ਹੋਗੇ। ਘੋੜਾ ਹੀ ਆ ਬਾਈ ਇਹ ਬੱਕਰਾ, ਤੁਸੀਂ ਕਹਿ ਨਹੀਂ ਸਕਦੇ ਕਿਉਂਕਿ ਬਾਈ ਐਡੀ ਹਾਈਟ ਦੇਖ ਸਕਦੇ ਹੋ ਬਾਈ, ਬਹੁਤ ਔਖਾ ਯਾਰ ਐਡਾ ਵੱਡਾ ਬੱਕਰਾ ਤਿਆਰ ਕਰਨਾ ਨਾ, ਇਹ ਰੱਖਣਾ ਹੀ ਔਖਾ ਮੈਨੂੰ ਲੱਗਦਾ ਐਡਾ ਤਾਂ ਇਹ।
ਬਹੁਤ। ਹੁਣ ਤੁਸੀਂ ਦੇਖ ਲਓ ਤੁਰੇ ਹੀ ਫਿਰ। ਦੇਖੋ ਜੀ, ਤੁਸੀਂ ਡੇਲੀ ਵਾਂਗੂ ਵੀਡੀਓ ਬਣਾਉਂਦੇ ਹੋ, ਵੀਡੀਓ ਬਣਾਉਣ ਤੋਂ ਪਹਿਲਾਂ ਦਿਮਾਗ 'ਚ ਕਰੀ ਜਾਂਦੀ ਤਾਂ ਹੋਣੀ ਆ, ਹੈਂ।
ਹਾਂਜੀ, ਸਹੀ ਗੱਲ, ਇਹੀ ਗੱਲ ਆ, ਇਹ ਵੀ ਦੇਖ ਸਕਦਾ ਮੈਂ ਲੱਗਦਾ ਵੀ ਹਾਂ ਚੰਗੇ ਆ, ਸਹੀ ਗੱਲ ਹੈਗੀ।
ਹਰੇਕ ਦੇ ਜਾਨਵਰ ਹਰੇਕ ਦੇ ਚੰਗੇ ਆ, ਐਂ ਨਹੀਂ ਕਹਿੰਦੇ। ਇੱਕ ਧੌਣ ਘੁਮਾ ਕੇ ਬੰਦਾ ਦੇਖਦਾ ਹੈਗਾ ਫਿਰ, ਹੈਨਾ।
ਹੂੰ ਦੇਖਦਾ ਵੀ ਕੋਈ ਕੁਛ ਹੈਗਾ ਯਾਰ, ਸਹੀ ਗੱਲ ਆ ਬਈ। ਦੇਖ ਸਕਦਾ ਗੇੜਾ ਤੇ ਮਾੜਾ ਜਿਹਾ ਇੱਥੇ ਹੀ ਮਾੜਾ ਲੈ ਵੀ ਤੁਹਾਨੂੰ ਗੇੜਾ ਦੇ ਕੇ ਦਿਖਾਉਣਾ, ਇੱਥੇ ਹੀ ਦੇਖ ਸਕਦੇ ਹੋਗੇ ਬੱਕਰਾ।
ਹਾਂਜੀ,
ਲੈ ਜਾ ਲੈ ਜਾ, ਮੋੜ ਕੇ ਲੈ ਜਾ। ਦੇਖ ਸਕਦੇ ਹੋ ਮਿੱਤਰੋ, ਬਹੁਤ ਵੱਡਾ ਬੱਕਰਾ ਬਾਈ।
ਹੁਣ ਤੱਕ ਠੰਡਾ ਜਿਹਾ ਹੋ ਗਿਆ, ਪਹਿਲਾਂ ਆਉਣ ਸਾਰ ਬਾਹਲਾ ਗਰਮ ਸੀਗਾ।
ਬੰਦੇ ਵੀ ਬਾਈ ਦੋ ਚਾਹੀਦੀ ਚਾਹੀਦੇ ਨੇ ਇਹਨੂੰ ਤੋਰਨ ਵਾਸਤੇ।
ਹਾਂਜੀ, ਦੋ ਘੋੜਿਆਂ ਨੂੰ ਇੱਕ ਉਧਰ ਪਾਈ ਹੋਵੇ ਨਾ ਰੱਸੀ, ਫੇਰ ਵਧੀਆ।
ਲੈ ਜਾ ਲੈ ਜਾ। ਹਾਂ ਸਹੀ ਗੱਲ ਆ ਵੀ ਘੋੜੇ ਵਾਲਾ ਕੰਮ ਆ ਵੀ ਦੋ ਬੰਦੇ ਚਾਹੀਦੇ ਨੇ ਤੋਰਨ ਵਾਸਤੇ। ਐਡੀ ਹਾਈਟ ਆ ਬੱਕਰੇ ਦੀ ਹਨਾ, ਦੇਖ ਸਕਦੇ ਹੋ ਬਾਈ। ਬਾਕੀ ਰੱਬ ਬਾਈ ਉਮਰ ਲਾਵੇ, ਇਹਨੇ ਗੱਲਾਂ ਕਰਾਉਣੀਆਂ ਨੇ ਬੱਕਰੇ ਨੇ ਨਾ, ਦੇਖ ਸਕਦੇ ਹੋਗੇ।
ਗੱਲਾਂ ਡੇਲੀ ਕਰਾਈ ਹੈ ਜੀ।
ਇਹ ਰਿੰਗ ਚ ਅੱਜ ਹੀ ਆਇਆ, ਪਹਿਲੀ ਵਾਰ ਆਇਆ ਜਾਂ ਪਰ ਅੱਗੇ ਵੀ ਕਦੇ ਪਾਏ?
ਮੁੱਲਾਂਪੁਰ ਪਿਛਲੇ ਸਾਲ, ਹਾਂਜੀ, ਫਸਟ ਆਇਆ ਸੀ ਉਥੋਂ।
ਹਾਂਜੀ ਠੀਕ ਆ, ਉਹ ਤੇ ਫਸਟ ਆਇਆ ਸੀ ਹਨਾ।
ਹਾਂਜੀ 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 ਹਾਂਜੀ
ਬਾਕੀ ਐਤਕੀ ਦੇਖਦੇ ਨਾ ਕਿਵੇਂ ਗੱਲਬਾਤ ਬਣਦੀ ਹੈਗੀ।
ਹਾਂਜੀ ਆਉਣਾ ਤਾਂ ਇੰਨੇ ਬੱਕਰਿਆਂ ਚੋਂ ਇੱਕ ਨਹੀਂ ਆ ਪਹਿਲੇ ਤੇ, ਹੈ ਨਾ, ਆਪਣੀ ਚੀਜ਼ ਆਪਣੇ ਕੋਲ।
ਹਾਂ ਇੱਕ ਨਹੀਂ ਆਉਣਾ, ਸਹੀ ਗੱਲ ਆ, ਸਹੀ ਗੱਲ, ਆਪਣੀ ਚੀਜ਼ ਆਪਣੇ ਕੋਲ ਹੈ, ਸਹੀ ਗੱਲ ਆ ਬਈ।
ਹਾਂ,
ਬਾਕੀ ਬਾਈ ਦੇਖ ਸਕਦੇ ਹੋਗੇ ਕੀ ਗੱਲਬਾਤ ਹੈ ਕਿ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਬਾਈ। ਠੀਕ ਆ ਬਾਈ ਝਗੜਾ, ਧੰਨਵਾਦ ਬਾਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਧੰਨਵਾਦ।